ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਇਤਿਹਾਸ ਸਰਵਣ ਕਰ ਰਹੇ ਸੀ। ਸਤਸੰਗੀ ਜਨੋ, ਬਾਬਾ ਬੁੱਢਾ ਸਾਹਿਬ ਜੀ ਦੇ ਮਨ ਉੱਪਰ ਮਾਈ ਬਾਪ ਦੀ ਸਿੱਖਿਆ ਦਾ ਬਹੁਤ ਗਹਿਰਾ ਅਸਰ ਹੋ ਰਿਹਾ ਸੀ। ਉਹ ਹਰੇਕ ਵਕਤ ਆਪਣੇ ਇਨਸਾਨੀਅਤ ਜਾਮੇ ਨੂੰ ਸਫਲ ਬਣਾਉਣ ਵਾਸਤੇ ਹੀ ਸੋਚਦੇ ਰਹਿੰਦੇ ਸਨ। ਇਸੇ ਸਮੇਂ ਬਚਪਨ ਅੰਦਰ ਇੱਕ ਦਿਨ ਕੀ ਦੇਖਦੇ ਨੇ ਕਿ ਕੁਝ ਮੁਗਲ ਹੁਕਮਰਾਨ ਕੱਥੂ ਨੰਗਲ ਕਸਬੇ ਦੇ ਨਜ਼ਦੀਕ ਆਏ ਅਤੇ ਉਹਨਾਂ ਨੇ ਆ ਕੇ ਆਸ-ਪਾਸ ਦੇ ਜ਼ਿਮੀਂਦਾਰਾਂ ਦੀਆਂ ਕੱਚੀਆਂ ਪੱਕੀਆਂ ਫਸਲਾਂ ਵੱਢ ਲਈਆਂ, ਕੁਝ ਖਰਾਬ ਵੀ ਕਰ ਦਿੱਤੀਆਂ। ਬਾਬਾ ਬੁੱਢਾ ਸਾਹਿਬ ਜੀ ਨੇ ਬਜ਼ੁਰਗਾਂ ਨੂੰ ਪੁੱਛਿਆ ਕਿ ਇਹਨਾਂ ਲੋਕਾਂ ਨੇ ਐਸਾ ਕਰਮ ਕਿਉਂ ਕੀਤਾ ਹੈ? ਤਾਂ ਬਜ਼ੁਰਗ ਕਹਿਣ ਲੱਗੇ ਕਿ ਕਾਕਾ ਜੀ, ਇਹ ਸਾਰੇ ਦੇਸ਼ ਦੇ ਹੁਕਮਰਾਨ ਨੇ, ਇਹਨਾਂ ਨੂੰ ਕੋਈ ਵੀ ਰੋਕ ਨਹੀਂ ਸਕਦਾ, ਕੋਈ ਵੀ ਇਹਨਾਂ ਅੱਗੇ ਨਕਾਰੀ ਨਹੀਂ ਹੋ ਸਕਦਾ। ਅਸੀਂ ਇਹਨਾਂ ਦੀ ਪਰਜਾ ਹਾਂ ਤੇ ਇਹ ਦੇਸ਼ ਦੇ ਮਾਲਕ ਹਨ। ਇਸ ਗੱਲ ਦਾ ਵੀ ਬਾਬਾ ਬੁੱਢਾ ਜੀ ਦੀ ਸੋਚ ਉੱਪਰ ਬਹੁਤ ਗਹਿਰਾ ਅਸਰ ਹੋਇਆ ਕਿ ਇੱਕ ਇਨਸਾਨ ਦੂਜੇ ਇਨਸਾਨ ਦੇ ਸਾਹਮਣੇ ਕਿਵੇਂ ਬੇਵੱਸ ਹੋ ਕੇ ਖੜ੍ਹ ਜਾਂਦਾ ਹੈ। ਜੋ ਅਸੀਮ ਸ਼ਕਤੀਆਂ ਦੇ ਮਾਲਕ ਅਕਾਲ ਪੁਰਖ ਜੀ ਦਾ ਪੈਦਾ ਕੀਤਾ ਜਮਕਾਲ ਇਸ ਜੀਵ ਉੱਪਰ ਅਣਡਿੱਠੇ ਰੂਪ ਵਿੱਚ ਕਿਤੇ ਵਰਤਦਾ ਹੈ, ਤਾਂ ਉਸ ਵਕਤ ਵੀ ਸੱਚਮੁੱਚ ਜੀਵ ਦਾ ਕੋਈ ਰਖਵਾਲਾ ਨਹੀਂ ਹੁੰਦਾ। ਕੇਵਲ ਗੁਰੂ ਦੀ ਸਿੱਖਿਆ, ਪਰਮਾਤਮਾ ਦੀ ਬੰਦਗੀ ਹੀ ਉਸ ਜਮਕਾਲ ਦੇ ਹੱਥਾਂ ਨੂੰ ਰੋਕ ਸਕਦੀ ਹੈ। ਹਜ਼ੂਰ ਗੁਰਬਾਣੀ ਅੰਦਰ ਕਿਰਪਾ ਕਰਦੇ ਨੇ। ਸ਼ਲੋਕ ਮਹੱਲਾ ਤੀਜਾ। ਜਮ ਕਾਲੈ ਵਸ ਜਗ ਬਾਂਧਿਆ, ਤਿਸ ਦਾ ਫਰੂ ਨ ਕੋਏ। ਜਿਨ ਜਮ ਕੀਤਾ ਸੋ ਸੇਵੀਐ, ਗੁਰਮੁਖ ਦੁਖ ਨਾ ਹੋਏ। ਕਬੀਰ ਮੇਰੀ ਬੁੱਧ ਕੋ ਜਮ ਨਾ ਕਰੇ ਤਿਸ ਕਾਰ। ਜਿਨਿ ਜਮੁਆ ਸਿਰਜਿਆ ਸੋ ਜਪਿਆ ਪਰਵਰਦਗਾਰ। ਮਾਨਸ ਕੀ ਕਹੁ ਕੇਤਕ ਬਾਤ, ਜਮ ਤੇ ਰਾਖੇ ਦੇ ਕਰ ਹਾਥ। ਜਾਮ ਗੁਰੂ ਹੋਏ ਵੱਲ ਧਨਹਿ ਕਿਆ ਗਾਰ ਵਿਦੀਜੈ, ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।